ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਨਿਰਮਲ ਸਿੰਘ ਤੋਂ ਇਹ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। 12 ਵਹਿੜਾਂ ਵਿਕਾਊ ਹੈ। ਹਮੇਸ਼ਾ ਹੀ ਵੱਛੀਆਂ ਵਿਕਰੀ ਵਾਲੀਆਂ ਹੁੰਦੀਆਂ ਦੀ, ਕਿਸੇ ਵੀ ਵੀਰ ਨੂੰ ਜਿੱਦਾਂ ਦਾ ਉਹ ਕੰਮ ਕਰਦਾ ਤੇ ਉਦਾਂ ਦਾ ਹੀ ਉਹਦੇ ਨਾਲ ਗਾਹਕ ਵੀਰ ਜਿਹੜੇ ਜੁੜ ਜਾਂਦੇ ਆ। ਤੇ ਬਹੁਤ ਸੋਹਣੀਆਂ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਟੋਟਲ ਨਗ 12 ਹੈ। ਬਹੁਤੇ ਬੱਚੇ ਇੱਥੇ ਤੁਹਾਨੂੰ ਖੀਰੇ ਹੀ ਮਿਲਣਗੇ, ਬਾਕੀ ਦੰਦ ਵੀਡੀਓ 'ਚ ਦਿਖਾਏ ਜਾਂਦੇ ਆ। ਫਿਰ ਵੀ ਅੱਗੋਂ ਅੱਗੇ ਆਪਸ਼ਨ ਇਹ ਹੁੰਦੀ ਹੈ ਵੀ ਤੁਸੀਂ ਆ ਕੇ ਦੇਖੋ, ਜਿਹੜੇ ਪਸ਼ੂ ਦੇ ਦੰਦ ਤੁਸੀਂ ਦੇਖਣੇ ਚਾਹੁੰਦੇ ਆ ਉਹ ਦੇਖ ਸਕਦੇ ਹੋ। ਟੈਸਟ ਕਿਸੇ ਵੀ ਕਿਸਮ ਦਾ ਜੇ ਤੁਸੀਂ ਵੱਛੀ ਦਾ ਕਰਾਉਣਾ ਚਾਹੁੰਦੇ ਹੋ, ਬਲੱਡ ਸੈਂਪਲ ਲੈਣਾ ਹੈ, ਸੌਦਾ ਕਰਨ ਤੋਂ ਬਾਅਦ ਉਹ ਵੀ ਲਿਜਾ ਸਕਦੇ ਹੋ। ਕੋਈ ਵੀ ਵੱਛੀ ਤੁਹਾਨੂੰ ਅੰਦਰੋਂ ਚੈੱਕ ਕਰਾਉਣ ਦੀ ਲੋੜ ਲੱਗਦੀ ਹੈ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਇਹ ਗੱਲਾਂ ਤਾਂ ਕਰੀਦੀਆਂ ਵੀ ਜਿਹੜਾ ਵੀਰ ਸੌਦਾ ਕਰਦਾ ਹੈ ਇੱਥੋਂ ਤਸੱਲੀ ਕਰ ਲੇ, ਉਦੋਂ ਬਾਅਦ ਚ ਕਿਸੇ ਕਿਸਮ ਦਾ ਲਾਂਭਾ ਦੋਵਾਂ ਧਿਰਾਂ 'ਚ ਨਾ ਬਣੇ। ਸੋ ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਇਸ ਪਾਸੇ ਵਾਲੀ ਵੱਛੀ ਤੋਂ। ਪਹਿਲਾਂ ਇਹ ਦਿਖਾਵਾਂਗੇ, ਇੱਕ ਇੱਕ ਕਰਕੇ ਸਾਰੇ ਨਗ ਤੋਰਦੇ ਜਾਵਾਂਗੇ। ਫਿਰ ਬੇਨਤੀ ਕਰਦੇ ਹਾਂ ਵੀ ਜਿਹੜਾ ਪਸ਼ੂ ਤੁਹਾਨੂੰ ਜਿਹੜੀ ਵੱਛੀ ਜੱਚਦੀ ਹੈ ਉਹਦੀ ਤਸੱਲੀ ਕਰ ਲਿਓ, ਹਰੇਕ ਪੱਖ ਤੋਂ ਤੁਹਾਡਾ ਹੱਕ ਹੈ। ਆਓ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰੀਏ। ਨਿਰਮਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ 12 ਨਗ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਮੇਰੇ ਖਿਆਲ 'ਚ ਜ਼ਿਆਦਾ ਖੀਰੀਆਂ ਹੀ ਆ ਵੱਛੀਆਂ ਬਾਈ।
ਹਾਂਜੀ, ਇੱਕੋ ਹੀ ਵੱਛੀ ਦੋਂਦੀ ਹੈ ਜੀ।
ਠੀਕ ਹੈ, ਉਹ ਆਪਾਂ ਦਿਖਾ ਦਿਆਂਗੇ।
ਹਾਂਜੀ।
ਪਹਿਲੇ ਨੰਬਰ ਵਾਲਾ ਬੱਚਾ ਤੋਰ ਦੀਂ ਬਾਈ। ਦੋਸਤੋ, ਦੰਦੋਂ ਖੀਰੀਆਂ ਹੀ ਐ, ਸਿਰਫ ਇੱਕ ਵੱਛੀ ਦੋ ਦੰਦ ਹੈ, ਉਹ ਤੁਹਾਨੂੰ ਦਿਖਾ ਕੇ ਫੇਰ ਦੇਾਂਗੇ।
ਇਹ ਦੰਦ ਪੱਟਣੇ ਜੀ?
ਮੇਰੇ ਖਿਆਲ 'ਚ ਇਹਦੀ ਤਾਂ ਲੋੜ ਨਹੀਂ ਹੈਗੀ। ਸੋ ਦੋਸਤੋ, ਜਿਹਦੀ ਲੋੜ ਲੱਗੂਗੀ ਉਹਦੇ ਦੰਦ ਦੇਖ ਲਾਂਗੇ। ਜਿਹੜੀਆਂ ਵੱਛੀਆਂ ਵੀਡੀਓ 'ਚ ਆ ਜਾਣਗੀਆਂ, ਜੇ ਖੀਰੀਆਂ ਦੱਸੀਆਂ ਸਕਰੀਨਸ਼ਾਟ ਲੈ ਲਿਓ, ਉਹ ਖੀਰੀ ਨਿਕਲੂਗੀ, ਦੋਂਦੀ ਨਹੀਂ ਨਿਕਲੂਗੀ। ਢਾਂਚਾ ਦੇਖੋ ਵੈੜ ਦਾ ਦੋਸਤੋ, ਬਹੁਤ ਸੋਹਣਾ ਰੰਗ ਰੂਪ ਜਿਹੜਾ ਉਹ ਤੁਸੀਂ ਦੇਖ ਲੈਣਾ ਵੀਡੀਓ ਦੇ ਵਿੱਚ। ਸੋਹਣੀ ਵੱਛੀ, ਇਹ ਛੋਟੀ ਉਮਰ ਦਾ ਬੱਚਾ ਹੈ, ਚੰਗੀ ਸੰਭਾਲ ਲਓਗੇ ਤਾਂ 2-3 ਮਹੀਨਿਆਂ 'ਚ ਹੀ AI ਹੋ ਜਾਣੀ ਹੈ। ਮਿਨਰਲ ਮਿਕਸਚਰ ਬਹੁਤ ਜ਼ਰੂਰੀ ਹੈ ਪਸ਼ੂ ਨੂੰ, ਖਾਸ ਕਰਕੇ ਗਾਵਾਂ ਦੇ ਵਿੱਚ, ਉਹ ਨਾਲ ਐਡ ਕਰ ਲਿਆ ਕਰੋ। ਬਾਕੀ ਦੰਦਾਂ ਦੀ, ਥਣਾਂ ਦੀ ਫੋਟੋ ਜਦੋਂ ਮਰਜ਼ੀ ਮੰਗਾ ਲਿਆ ਕਰੋ, ਉਹ ਤੁਹਾਡੇ ਲਈ ਆਪਸ਼ਨਲ ਹੈ।
ਚਾਰ ਥਣ ਜੀ ਇਹਦੇ ਪੂਰੇ।
ਠੀਕ ਹੈ।
ਇਹਦੇ ਵੀ ਚਾਰ ਥਣ ਸਾਹਮਣੇ ਦਿੰਦੇ ਆ ਜੀ।
ਇਹਦੀ ਪੂਛ ਫੜੀ ਮਾੜੀ। ਦੱਸੋ, ਵੱਛੀ ਦੇ ਥਣ ਦੇਖੋ, ਢਾਂਚਾ ਦੇਖੋ। ਠੀਕ ਹੈ ਬਾਈ, ਖੀਰੀ ਹੈ ਨਿਰਮਲੇ?
ਹਾਂ, ਖੀਰੀ ਹੈ ਜੀ।
ਠੀਕ ਹੈ, ਓਕੇ। ਸੋ ਦੰਦੋਂ ਖੀਰੀ ਹੈ ਦੋਸਤੋ, ਵੇਖੋ ਵੱਛੀ, ਬਹੁਤ ਸੋਹਣਾ ਢਾਂਚਾ, ਸਟਰਕਚਰ ਇਹਦਾ ਤੁਸੀਂ ਹੁਣ ਐਵੇਂ ਦੇਖ ਸਕਦੇ ਹੋ। ਸੋਹਣੇ ਥਣ ਹੈ, ਸਟਰਕਚਰ ਵੀ ਸੋਹਣਾ ਹੈ, ਮਜ਼ਬੂਤ ਲੱਤਾਂ, ਚੰਗੀ ਵਹਿੜ ਬਣਨੀ ਹੈ ਆਉਣ ਵਾਲੇ ਟਾਈਮ 'ਚ। ਬਰੀਡ ਕੁਆਲਿਟੀ ਇਹਦੀ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਲਿਓ। ਇਹਦੇ ਨਾਲ ਇੱਕ ਹੋਰ ਵੱਛੀ, ਇਹਦਾ ਉੱਤੋਂ ਸਟਰਕਚਰ ਦੇਖਿਓ ਤੁਸੀਂ, ਪੁੜਿਆਂ ਦੀ ਚੌੜਾਈ ਦੇਖਿਓ ਇਹਦੀ।
ਬੱਚਾ ਹੈ ਛੋਟੀ ਉਮਰ ਦਾ ਹੀ। ਕਈ ਵੀਰ ਥੋੜਾ ਵੱਡੀ ਉਮਰ 'ਚ ਸਿੰਗ ਦਿਖਾਉਂਦੇ ਆ, ਵੈਸੇ ਇਹਦੀ ਉਮਰ ਛੋਟੀ ਹੈ ਵੱਛੀ ਦੀ, ਪਰ ਸਿੰਗ ਇਹਦੇ ਹੁਣ ਦਾਗੇ ਹੋਏ ਆ। ਤੁਸੀਂ ਇਹਦਾ ਸਟਰਕਚਰ ਦੇਖੋ, ਫੇਸ ਤੋਂ ਵੀ ਅੰਦਾਜ਼ਾ ਹੁੰਦਾ ਹੁੰਦਾ ਦੰਦਾਂ ਦਾ, ਉਹ ਵੀ ਤੁਸੀਂ ਇਹਦੀ ਵੀਡੀਓ 'ਚੋਂ ਹੀ ਕਰ ਲਓਗੇ। ਸੋ ਖੀਰੀ ਵੱਛੀ, ਇੱਥੇ ਇੰਨੇ ਕੁ ਨਗ ਇਦਾਂ ਦੇ ਹੁੰਦੇ ਆ ਵੀ ਜਦੋਂ ਜਿਹੜਾ ਬੱਚਾ ਤੋਰ ਕੇ ਦੇਖਦੇ ਆ, ਐਂ ਲੱਗਦਾ ਵੀ ਇਹ ਵੱਛੀ ਜ਼ਿਆਦਾ ਚੰਗੀ ਹੈ, ਜ਼ਿਆਦਾ ਸੋਹਣੀ ਹੈ। ਜਿਹੜਾ ਵੀਰ HF ਦੀ ਪਰਖ ਰੱਖਦਾ ਉਹ ਆਪ ਵੀ ਖਰੀਦ ਸਕਦਾ, ਜੇ ਨਹੀਂ ਤਾਂ ਵੀਡੀਓ ਤੁਸੀਂ ਆਪਦੇ ਕਿਸੇ ਜਾਣਕਾਰ ਨੂੰ ਦਿਖਾ ਸਕਦੇ ਹੋ ਵੀ ਕਿਹੜੀ ਵੱਛੀ ਖਰੀਦਣੀ ਚਾਹੀਦੀ ਹੈ, ਕਿਹੜੀ ਵੱਛੀ ਫਾਇਦੇਮੰਦ ਰਹੂਗੀ। ਇਹਦਾ ਵੀ ਢਾਂਚਾ ਦੇਖੋ, ਖੜਨੀ ਖੁੜਨੀ ਬੜੀ ਸੋਹਣੀ ਹੈ, ਸੋਹਣੀ ਵੱਛੀ ਹੈ ਵੀ। ਵਾਈਟ ਪ੍ਰਿੰਟ ਦੇ ਨਾਲ ਡੱਬੀ ਵੱਛੀ ਗਾਂ ਜਦੋਂ ਬਣਦੀ ਹੈ ਉਦੋਂ ਮੰਗ ਉਹਦੀ ਵੱਧ ਹੁੰਦੀ ਹੈ। ਪੱਲੋਂ ਠੀਕ ਹੈ ਬਾਈ।
ਤੇ ਖੀਰੀਆਂ ਹੀ ਚਾਰੋਂ। ਇਹ ਦੋ ਦੰਦ ਵੱਛੀ ਹੈ ਜੀ।
ਸੋ ਇਹ ਦੋ ਦੰਦ ਵੱਛੀ ਹੈ ਦੋਸਤੋ, ਇਹਦੇ ਦੰਦ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ ਬਾਈ, ਦੋ ਦੰਦ ਕਨਫਰਮ ਹੈ ਤਾਂ
ਅੰਦਰੋਂ ਉਹਦੀ ਚੈੱਕ ਕਰਵਾ ਸਕਦੇ ਜੀ ਬੰਦਾ।
ਚੈੱਕ ਕਰਵਾਉਣੀ ਹੈ ਤਾਂ ਅੰਦਰੋਂ ਕਰਵਾ ਲਿਓ, ਬਾਕੀ 2-3 ਮਹੀਨੇ ਸਾਂਭ ਕੇ ਇਹਨੂੰ ਗੱਭਣ ਕਰਵਾ ਸਕਦੇ ਹੋ ਤੁਸੀਂ। ਢਾਂਚਾ ਇਹਦਾ ਤੁਸੀਂ ਦੇਖ ਹੀ ਲਿਆ, ਰੰਗ ਰੂਪ ਇਹਦਾ ਵੀ ਸੋਹਣਾ, ਬਾਡੀ weight ਠੀਕ ਹੈ, ਥੋੜਾ ਹੋਰ ਵਜਨ ਵਧਣ ਨਾਲ ਤੁਸੀਂ ਇਹਨੂੰ ਗੱਭਣ ਕਰਾ ਸਕਦੇ ਹੋ। ਅੱਗੇ ਚਾਰ ਵਹਿੜਾਂ ਜਿਹੜੀਆਂ ਇਹ ਤੁਹਾਨੂੰ ਦਿਖਾਵਾਂਗੇ, ਧਲਿਆਰੇ ਪਾ ਕੇ ਹੀ ਦਿਖਾਉਣੀਆਂ, ਕਿਉਂਕਿ ਵੈਸੇ ਮੇਰੇ ਖਿਆਲ 'ਚ ਭੱਜਣ ਨੱਸਣਗੀਆਂ। ਦੰਦ ਆਪਾਂ ਇਹਦੇ ਦੇਖ ਲੈਂਦੇ ਹਾਂ ਦੱਸੋ।
ਇਹ ਗਰਲੈਂਡੋ ਕਹਿ ਦੋ, ਇਹ ਸਾਹੀਵਾਲ ਕਹ ਲਓ, ਜਿਵੇਂ ਕ੍ਰਾਸ ਕਹ ਲਓ, ਜਦੋਂ ਮਰਜ਼ੀ ਕਰ ਲਈਏ ਜਿੱਦਾਂ।
ਠੀਕ, HF ਦੇ ਪੇਟੋਂ ਦੱਸੋ ਇਹ ਪੈਦਾ ਹੋਈ ਵੀ ਸਾਹੀਵਾਲ ਕਹਿ ਲਓ ਜਾਂ ਗਰਨੈਂਡੋ ਕਹਿ ਲਓ। ਇਹ ਨਿਰਮਲ ਇਹ ਖੁੱਲੀਆਂ ਫਿਰਦੀਆਂ ਆਈਆਂ ਇਹ?
ਇਹ ਖੁੱਲੀਆਂ ਹੀ ਫਾਰਮ ਚੋਂ ਵੀਡੀਓ ਹੈਗੀ ਹੈ ਚਾਰਾਂ ਦੀ।
ਠੀਕ ਹੈ, ਫਾਰਮ ਦੀ ਵੀਡੀਓ ਹੈਗੀ ਹੈ ਤੇ ਖੁੱਲੀਆਂ ਫਿਰਦੀਆਂ ਆਈਆਂ ਦੋਸਤੋ। ਤੁਸੀਂ ਪਰਖ ਤੁਹਾਨੂੰ ਐਵੇਂ ਵੀ ਹੋ ਹੀ ਜਾਣੀ ਹੈ, ਧਲਿਆਰਾ ਵੈਸੇ ਅਸੀਂ ਤਾਂ ਹੀ ਪਾ ਲਿਆ ਸੀ। ਦੂਜੀ ਗੱਲ, ਦੂਜੀਆਂ ਵੱਛੀਆਂ ਵੀ ਤੋਰੀਆਂ, ਇਹ ਥੋੜਾ ਜਿਹਾ ਖੁੱਲੀਆਂ ਰਹਿਣ ਕਰਕੇ ਭੱਜਣ ਨੱਸਣਗੀਆਂ। ਜਿਹਨੇ ਘਰ 'ਚ ਇੱਕ ਅੱਧਾ ਨਗ ਰੱਖਣਾ ਤੇ ਇਦਾਂ ਦੀ ਵੱਛੀ ਤੁਸੀਂ ਰੱਖ ਸਕਦੇ ਹੋ, ਕਿਉਂਕਿ HF ਨਾਲ ਸਾਹੀਵਾਲ ਕ੍ਰਾਸ ਹੈ, ਦੁੱਧ ਚਵਾਈ 'ਚ ਠੰਡੀ ਰਹੂਗੀ, ਦੁੱਧ ਜਿਹੜਾ ਉਹ ਸੰਘਣਾ ਰਹਿਣ ਦੇ ਸਾਰ।
ਠੰਡੀ ਬਹੁਤ ਹੈ ਵੈਸੇ, ਠੰਡੀ ਬਹੁਤ ਹੈ।
ਬਹੁਤ ਸੋਹਣੀ ਵੱਛੀ ਹੈ ਦੋਸਤੋ, ਆ ਕੇ ਵੀ ਦੇਖੋਗੇ ਤੁਹਾਨੂੰ ਪਸੰਦ ਆਊਗੀ। ਇਦਾਂ ਦੀ ਵੈੜ ਗਰਮੀ ਇਹ ਘੱਟ ਬਣਾਉਂਦੀਆਂ, ਕਿਉਂਕਿ ਥੋੜਾ ਜਿਹਾ ਇਹਦੇ 'ਚ ਇੰਡੀਅਨ ਬਲੱਡ ਆ ਜਾਣਾ, ਕ੍ਰਾਸ ਬਰੀਡ ਹੋ ਗਈ ਹੈ। ਬਾਕੀ ਸਮਝ ਤੁਸੀਂ ਆਪਦੀ ਵਰਤਣੀ ਆ, ਫੁੱਲ ਸੰਭੀ ਹੋਈ ਹੈ। ਫਾਰਮ ਦੀ ਬਾਈ ਕਹਿੰਦਾ ਵੀਡੀਓ ਬਣਾ ਕੇ ਲਿਆਂਦੀ ਹੈ ਜਿੱਥੋਂ ਇਹ ਵੱਛੀਆਂ ਆਈਆਂ। ਚਾਰ ਵਹਿੜਾਂ ਮੇਰੇ ਖਿਆਲ 'ਚ ਇੱਕੋ ਜਿਹੀਆਂ ਹੀ ਹੈ। ਇਹ ਵੀ ਖੀਰੀ ਕਨਫਰਮ ਹੈ। ਠੀਕ ਹੈ ਨਰਮ ਦੱਸ ਗਏ ਵੱਛੀ ਇਹ ਵੀ ਦੇਖਿਓ ਦੋਸਤੋ, ਚਾਰੇ ਹੀ ਇੱਕ ਤੋਂ ਇੱਕ ਚੜ੍ਹਦੀ ਹੈ ਵੱਛੀ ਇਹ। ਤੁਹਾਨੂੰ ਹੁਣ HF ਵੈੜ ਦਿਖਾਉਣੇ ਆ। ਖੀਰੀ ਕਨਫਰਮ ਹੈ, ਮਸਤੀ ਕਰੂਗੀ ਐਵੇਂ ਇਹ, ਕਿਉਂਕਿ ਇਹ ਖੁੱਲੀ ਫਿਰਦੀ ਆਈ ਹੈ।
ਇਹ ਵੱਛੀ ਹੀਟ ਚ ਅੱਜ, ਮੈਂ ਇਹ ਗੱਲ ਧਿਆਨ ਚ ਕਰਾ ਦਿਆਂ ਕਿਉਂਕਿ ਹੁਣ ਤਾਰਾਂ ਦੇ ਰਹੀ ਹੈ ਇਹ, ਮਤਲਬ AI ਇਹਦੀ ਹੋ ਸਕਦੀ ਹੈ ਅੱਜ। ਜੇ ਕੋਈ ਭਰਾ ਕਰਾਉਣਾ ਚਾਹੁੰਦਾ ਤੁਸੀਂ AI ਕਰਵਾ ਸਕਦੇ ਹੋ। ਵੀਡੀਓ ਬਣ ਰਹੀ ਹੈ 20 ਤਰੀਕ ਨੂੰ, 20 ਤਰੀਕ ਨੂੰ ਹੀਟ ਚ ਹੈ, 21 ਨੂੰ ਤੁਸੀਂ ਵੀਡੀਓ ਦੇਖੋਗੇ ਤੇ AI ਦਾ ਹਿਸਾਬ ਤੁਸੀਂ ਆਪ ਲਾ ਲਿਓ, ਪਰ ਅੱਜ ਪੂਰੀ ਪ੍ਰੋਪਰ ਹੀਟ ਦੀ ਦਿਸਦੀ ਹੈ। ਦੇਖ ਸਕਦੇ ਹੋ ਢਾਂਚਾ। ਨਿਰਮਲ, ਇਹਦੀ AI ਕਰਵਾਉਣ ਵਾਲੀ ਹੈ, ਕਰਵਾਏਗਾ ਅੱਜ ਕਿ ਨਹੀਂ?
ਨਹੀਂ, ਮੈਂ ਨਹੀਂ ਕਰਵਾਉਣੀ, ਇੱਕ ਮਹੀਨਾ ਰੁਕ ਕੇ ਕਰਵਾ ਲੈਣਗੇ ਬਾਈ।
ਅੱਛਾ, ਓਕੇ, ਠੀਕ।
ਹਾਂਜੀ।
ਸੋ ਦੋਸਤੋ ਤੁਸੀਂ ਆਪਦੀ ਪਸੰਦ ਦਾ ਸੀਮਨ ਲਵਾ ਲਿਓ ਕਿਉਂਕਿ ਪਸ਼ੂ ਤੋਂ ਬੱਚੇ ਚੰਗੇ ਲੈਣੇ ਹੁੰਦੇ ਆ। ਇੱਕ ਮਿੰਟ ਮੈਂ ਦਿਖਾ ਦਿਆਂ। ਮੈਂ ਦੋਸਤੋ ਇਹ ਹੀਟ ਚ ਕਿਹਾ ਵੱਛੀ ਤੇ ਤੁਹਾਨੂੰ ਤਾਰਾਂ ਜਿਹੜੀਆਂ ਉਹ ਇਹਦੀ ਉੱਤੇ ਲੱਗੀਆਂ ਤੁਸੀਂ ਦੇਖ ਸਕਦੇ ਹੋ।
ਥਣ ਵੀ ਦਿਖਾ ਦਿਓ ਜੀ ਗੁਲਾਬੀ।
ਸੋ ਗੁਲਾਬੀ ਥਣ ਦੋਸਤੋ, ਬਹੁਤ ਸੋਹਣਾ ਢਾਂਚਾ ਵੱਛੀ ਦਾ। ਇੱਕ ਹੋਰ ਵੈੜ ਇਦੂ ਅੱਗੇ ਦੋਸਤੋ, ਦੰਦ ਪਹਿਲਾਂ ਦੇਖ ਲਈਏ। ਦੰਦ ਮੈਂ ਪਸ਼ੂ ਨੂੰ ਵੀ ਤੰਗ ਨਾ ਹੋਵੇ ਤਾਂ ਉਹਦੇ ਕਰਕੇ ਜਦੋਂ ਮੈਂ ਦੇਖ ਲੈਣਾ ਤਾਂ ਉਦੋਂ ਨਾਲ ਕਨਫਰਮ ਕਰ ਹੀ ਦਿੰਦਾ ਨਾ। ਖੀਰੀ ਹੈ, ਲਿਆ ਬਈ। ਸੋ ਜੇ ਮੈਂ ਬੋਲਿਆ ਤਾਂ ਜ਼ਿੰਮੇਵਾਰ ਆ ਉਸ ਚੀਜ਼ ਦਾ, ਤੁਸੀਂ ਤੁਹਾਡੇ ਕੋਲ ਘਰੇ ਵੀ ਵੱਛੀ ਅੱਛਾ, ਠੀਕ।
ਇਹਦੇ 35 ਦਿਨ ਹੋ ਗਏ ਟੀਕਾ ਲੱਗਿਆ ਨੂੰ ਤੇ ਕਨਫਰਮ ਨਿਕਲ ਆਉਣੀ ਹੈ ਜੀ ਗੱਭਣ।
ਉਹ 35 ਦਿਨ ਹੋ ਗਏ AI ਹੋਈ ਨੂੰ, ਪਰ ਠੀਕ ਹੈ, ਖਾਲੀ ਨਹੀਂ ਨਿਕਲਦੀ ਬਾਈ ਕਹਿੰਦਾ ਗੱਭਣ ਹੀ ਨਿਕਲੂਗੀ, ਪਰ ਫਿਰ ਵੀ ਤੁਸੀਂ ਸੌਦਾ ਬਾਈ ਨਾਲ ਕਰ ਲਓ ਜਿਹੜੇ ਹਿਸਾਬ ਤੇ ਕਰਨਾ।
ਆਪਾਂ ਜ਼ਿੰਮੇਵਾਰੀ ਵੀ ਲੈ ਸਕਦੇ ਹਾਂ। ਹਾਂਜੀ ਹਾਂਜੀ, ਕੋਈ ਨਾ ਉਵੇਂ ਕਰ ਲੈਣੇ ਸੌਦਾ ਜੀ।
ਠੀਕ ਹੈ, ਲੈ ਚੱਲੀ ਬਈ ਉਧਰ ਨੂੰ। ਬਹੁਤ ਸੋਹਣੀ ਵੈੜ ਹੈ ਵੀ, 35 ਦਿਨ ਹੋ ਗਏ AI ਹੋਈ ਨੂੰ। ਢਾਂਚਾ ਦੇਖ ਸਕਦੇ ਹੋ ਤੁਸੀਂ ਇਹਦਾ, ਸਟਰਕਚਰ ਬਹੁਤ ਸੋਹਣਾ ਦੋਸਤੋ। ਇੱਕੋ ਜਿਹੀਆਂ ਹੀ ਆ ਦੋਸਤੋ, ਇਹ ਚਾਰ ਵੱਛੀਆਂ ਆ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਤੇ ਚਾਰਾਂ ਦੇ ਧਲਿਆਰੇ ਪਾ ਕੇ ਤੋਰਾਂਗੇ, ਜੋ ਪਹਿਲਾਂ ਮੈਂ ਦੱਸ ਹੀ ਦਿੱਤਾ ਸੀ ਤੁਹਾਨੂੰ। ਇੱਕ ਵੱਛੀ ਬੜੀ ਸੋਹਣੀ ਵੱਛੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣ ਲੱਗਾ।
ਉਹਦੇ
ਥੱਲੋਂ ਸਾਫ ਸੁਥਰੀ ਹੈ, ਸੋਹਣੀ ਹੈ, ਥਣ ਚਾਰ ਹੀ ਦਿਸਦੇ ਹੈ, ਦੰਦ ਕਨਫਰਮ ਹੈ, ਖੀਰੀ ਲਿਆ ਬਈ। ਵੱਛੀ ਦੀ ਬਿਊਟੀ ਦੇਖਿਓ ਇਹਦੀ, ਕੰਨ ਗੋਲ ਹੈ, ਛੋਟੇ ਕੰਨ ਹੈ, ਬਾਕੀ ਕੱਦ ਕਾਠ ਸੋਹਣਾ, ਉਮਰ ਦੇ ਹਿਸਾਬ ਤੇ ਅਜੇ ਖੀਰੀ ਵੱਛੀ। ਸਟਰਕਚਰ ਇਹਦਾ ਬਹੁਤ ਸੋਹਣਾ ਹੈ। ਸੋ ਵੇਖੋ ਤੁਸੀਂ, ਇਹ ਭੱਜਦੀਆਂ ਨੱਸਦੀਆਂ ਇਸ ਕਰਕੇ ਹੀ ਹੈ ਵੀ ਖੁੱਲਾ ਫਿਰਦਾ ਪਸ਼ੂ ਹੈ, ਬਾਕੀ ਤਾਕਤ ਚ ਹੈ, ਸੰਭੀਆਂ ਹੋਈਆਂ, ਵਜਨ ਚੰਗਾ ਹੈ। ਵੈਸੇ ਇਹ ਸੀਲ ਸ਼ਰੀਫ ਹੀ ਹੈ, ਜਿੱਥੇ ਠੱਲ ਲੈਂਦੇ ਉਦੋਂ ਬਾਅਦ ਚ ਤੁਸੀਂ ਦੇਖ ਸਕਦੇ ਹੋ ਇਹਦੇ ਪੈਰ ਨਹੀਂ ਪੱਟਦੀਆਂ, ਮਸਤ ਹੋ ਜਾਂਦੀਆਂ। ਲੈ ਚੱਲੀ ਬਈ। ਸੋ ਇਹ ਵੀ ਬਹੁਤ ਸੋਹਣੀ ਵੱਛੀ। ਇੱਕ ਹੋਰ ਵੱਛੀ ਤੁਹਾਨੂੰ ਇਹ ਤੋਂ ਬਾਅਦ ਚ ਦਿਖਾਉਣੀ ਹੈ। ਸੋ ਵੱਡੀ ਵੱਛੀ ਹੈ ਸਾਰੀਆਂ ਚੋਂ, ਉਹ ਵੀ ਤੁਹਾਨੂੰ ਦਿਖਾਉਣੇ ਆ। 5 ਨੰਬਰ ਦੇ ਉੱਤੇ ਇਹਨਾਂ ਚਾਰਾਂ ਤੋਂ ਬਾਅਦ ਚ ਜਿਹੜੀ ਆਈ ਹੈ। ਵੈਸੇ ਪਹਿਲਾਂ ਕਿੰਨਵਾਂ ਨੰਬਰ ਇਹਦਾ?
ਵੈਸੇ 10ਵਾਂ ਨੰਬਰ ਆ ਜੀ। 10ਵਾਂ ਜੀ।
10ਵਾਂ। 10ਵੇਂ ਨੰਬਰ ਤੇ ਦੋਸਤੋ ਇਹ ਵੱਡੀ ਵੱਛੀ ਹੈ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ। ਖੀਰੀ ਕਨਫਰਮ ਲਿਆ ਬਈ। ਫੁੱਲ ਹਾਈਟ ਲੈਂਥ ਵਾਈਟ ਰੰਗ ਦੇ ਵਿੱਚ ਹੈ। ਬਿਊਟੀ ਇਹਦੀ ਦੇਖ ਲਓ, ਹਜੇ ਖੀਰੀ ਹੈ ਇਹ, ਚੰਗਾ ਕੱਦ ਕਾਠ ਕਰ ਗਈ ਕਰਮ ਵਾਲੀ। ਦੇਖੋ ਢਾਂਚਾ, ਫੇਸ ਦੀ ਇਹਦੀ ਬਿਊਟੀ ਦੇਖ ਸਕਦੇ ਹੋ। ਲੈ ਚੱਲੀ ਬਈ ਉਧਰ। ਸੋ ਇਹ ਵੀ ਬਹੁਤ ਸੋਹਣੀ ਵੱਛੀ, ਖੀਰੀ ਕਨਫਰਮ ਹੈ, ਚੰਗਾ ਕੱਦ ਕਾਠ ਹੈ, ਚੰਗਾ ਵਜਨ ਹੈ ਇਹਦਾ ਵੀ।
ਥਣ ਚਾਰ ਹੀ ਗੁਲਾਬੀ।
ਠੀਕ ਹੈ, ਥਣ ਚਾਰ ਹੀ ਹੈ। ਸੋ ਗੁਲਾਬੀ ਰੰਗ ਦੇ।
ਹਾਈਟ ਬਹੁਤ ਹੋਈ ਵੱਛੀਆਂ ਦੀ।
ਸੋ ਹਾਈਟ ਦਾ ਅੰਦਾਜ਼ਾ ਦੋਸਤੋ ਲਾ ਸਕਦੇ ਹੋ ਤੁਸੀਂ। ਠੀਕ ਹੈ ਬਾਈ, ਖੈਰ ਸਾਰੀਆਂ ਹੀ ਵੱਛੀਆਂ ਸੋਹਣੇ ਕੱਦ ਕਾਠ 'ਚ ਹੈ। ਦੋ ਛੋਟੇ ਬੱਚੇ ਹੈ, ਜਰਸੀ ਵੱਛੀ ਛੋਟੀ ਜੀ ਨਿੱਕੀ ਉਮਰ ਦੀ ਹੈ। ਤੋਰ ਦੇ ਬਈ। ਸੋ ਦੇਖੋ ਇਹਦਾ ਢਾਂਚਾ ਤੁਸੀਂ, ਤੋਰ ਦੇ ਬਈ। ਬਿਊਟੀ ਦੇਖੋ, ਵਜਨ ਇਹਦਾ ਦੇਖ ਸਕਦੇ ਹੋ। ਸੋ ਪੇਟ ਵਾਲੀ ਵੱਛੀ ਚੰਗੀ ਨਰੋਈ ਜਰਸੀ ਬਣੂਗੀ, ਜਿਹੜਾ ਵੀਰ ਸਾਂਭਣੀ ਚਾਹੁੰਦਾ, ਮਸਤੀ ਕਰਦੀ ਹੈ। ਇੱਕ ਤੁਹਾਨੂੰ ਇਹ ਤੋਂ ਬਾਅਦ ਚ HF ਛੋਟਾ ਬੱਚਾ ਦਿਖਾ ਦਿੰਨੇ ਆ, ਓਨਾ ਚਿਰ ਉਹ ਖੇਡਦੀ ਹੈ। ਇਹ ਵੀ ਨਿੱਕੀ ਉਮਰ ਦੀ ਵੱਛੀ ਹੈ, HF ਨਸਲ ਦੇ ਵਿੱਚ ਪੈਂਦੀ ਹੈ। ਛੱਡ ਦੇ ਨਿਰਮਲ, ਇਹਨੂੰ ਵੀ ਜਾਣ ਦੇ। ਉਹ ਇਹਦਾ ਵੀ ਢਾਂਚਾ ਦੇਖੋ ਤੁਸੀਂ। ਸੋ ਇਹ ਦੱਸੋ ਵਹਿੜਾਂ ਕੁਛ ਵਿਕਰੀ ਵਾਸਤੇ ਸੀਗੀਆਂ ਬਾਈ ਕੋਲ। ਟੋਟਲ ਨਗ 12 ਹੈ। ਲਾਸਟ ਤੇ ਫੇਰ ਬੇਨਤੀ ਹੈ ਵੀ ਸਾਡਾ ਕੰਮ ਵੀਡੀਓ ਬਣਾਉਣ ਦਾ ਹੈ, ਜਿਹਨੇ ਪਸ਼ੂ ਖਰੀਦਣਾ ਹੈ ਹਰੇਕ ਪੱਖ ਤੋਂ ਤਸੱਲੀ ਕਰਨ ਦਾ ਹੱਕ ਹੈ। ਤੁਸੀਂ ਪੈਸੇ ਇਨਵੈਸਟ ਕਰਨੇ ਆ ਤਾਂ ਜ਼ਰੂਰੀ ਹੈ ਆ ਕੇ ਦੇਖੋ ਤੇ ਆਪਦੀ ਤਸੱਲੀ ਕਰਕੇ ਖਰੀਦੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।